ਸ਼ਿਕਾਇਤ ਦੀ ਸੈਟਲਮੈਂਟ ਦੇ ਲਈ ਰਿਸ਼ਵਤ ਦੀ ਮੰਗ ਕਰਨ ਵਾਲੇ ASI ਅਤੇ ਇੱਕ ਪ੍ਰਾਈਵੇਟ ਵਿਅਕਤੀ ਨੂੰ ਵਿਜੀਲੈਂਸ ਨੇ ਗ੍ਰਿਫਤਾਰ। ਆਰੋਪੀਆਂ ਦੀ ਪਹਿਚਾਣ ASI ਸਤਨਾਮ ਸਿੰਘ ਅਤੇ ਬਲਵੀਰ ਢਿੱਲੋਂ ਦੇ ਰੂਪ ਵਜੋਂ ਹੋਈ ਹੈ। ਸ਼ਨੀਵਾਰ ਨੂੰ ਦੋਨਾਂ ਦੋਸ਼ੀਆਂ ਨੂੰ police ਨੇ ਅਦਾਲਤ ਦੇ ਵਿੱਚ ਪੇਸ਼ ਕੀਤਾ। ਐਸਐਸਪੀ ਵਿਜੀਲੈਂਸ ਰਵਿੰਦਰਪਾਲ ਸਿੰਘ ਸਿੱਧੂ ਨੇ ਦੱਸਿਆ ਕਿ ਉਹਨਾਂ ਨੂੰ ਦਲਜੀਤ ਕੌਰ ਨਾਮ ਦੀ ਇੱਕ ਮਹਿਲਾ ਨੇ ਸ਼ਿਕਾਇਤ ਦਿੱਤੀ ਸੀ, ਜਿਸ ਨੇ ਥਾਣਾ ਟਿੱਬਾ ਦੇ ਵਿੱਚ ਕੰਪਲੇਂਟ ਕੀਤੀ ਹੋਈ ਸੀ ਅਤੇ ਉਕਤ ਮਾਮਲੇ ਦੇ ਵਿੱਚ ਨਿਪਟਾਰੇ ਦੇ ਲਈ ASI ਸਤਨਾਮ ਸਿੰਘ ਦੇ ਵੱਲੋਂ ਉਸ ਮਹਿਲਾ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਸੈਟਲਮੈਂਟ ਦੇ ਲਈ ਰਿਸ਼ਵਤ ਦੀ ਮੰਗ ਕੀਤੀ ਗਈ। ਦਰਅਸਲ ASI ਸਤਨਾਮ ਸਿੰਘ ਉਸ ਮਹਿਲਾ ਦੇ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਆਫੀਸਰ ਹੈ ਅਤੇ ਉਸ ਦੇ ਵੱਲੋਂ ਮਾਮਲੇ ਦੀ ਸੈਟਲਮੈਂਟ ਦੇ ਲਈ ਰਿਸ਼ਵਤ ਦੀ ਮੰਗ ਕੀਤੀ ਗਈ। ਇਸ ਤੋਂ ਪਹਿਲਾਂ ਅੱਠ ਜੁਲਾਈ ਨੂੰ ਵੀ ਦੋਸ਼ੀ ਇਸੇ ਮਾਮਲੇ ਦੇ ਵਿੱਚ ਤਿੰਨ ਹਜ਼ਾਰ ਰੁਪਏ ਦੀ ਰਿਸ਼ਵਤ ਲੈ ਚੁੱਕਿਆ ਅਤੇ ਦੋਸ਼ੀ ਨੇ ਇੱਕ ਪ੍ਰਾਈਵੇਟ ਸ਼ਖਸ ਬਲਵੀਰ ਨੂੰ ਉਸ ਦੇ ਕੋਲ ਭੇਜਿਆ ਕਿ ਜੇਕਰ ਕੇਸ ਹੱਲ ਕਰਵਾਉਣਾ ਹੈ ਤਾਂ ਇੱਕ ਲੱਖ ਚਾਲੀ ਹਜ਼ਾਰ ਰੁਪਏ ਲੱਗਣਗੇ, ਤਾਂ ਜਿਸ ਨੂੰ ਲੈ ਕੇ ਬਾਰ-ਬਾਰ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਪੀੜਤ ਮਹਿਲਾ ਨੇ ਕਿਸ਼ਤਾਂ ਦੇ ਵਿੱਚ ਪੈਸੇ ਦੇਣ ਦੀ ਗੱਲ ਕਹੀ ਅਤੇ ਫਿਰ ਪਹਿਲੀ ਕਿਸ਼ਤ ਵੀਹ ਹਜ਼ਾਰ ਦੀ ਦਿੱਤੀ ਅਤੇ ਉਸ ਦੇ ਬਾਅਦ ਵਿਜੀਲੈਂਸ ਨੂੰ ਸ਼ਿਕਾਇਤ ਕਰ ਦਿੱਤੀ, ਜਿਸ ਤੋਂ ਬਾਅਦ ਵਿਜੀਲੈਂਸ ਨੇ ਟਰੈਪ ਲਗਾ ਕੇ ਦੋਨਾਂ ਦੋਸ਼ੀਆਂ ਨੂੰ ਵੀਹ ਹਜ਼ਾਰ ਰੁਪਏ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕਰ ਲਿਆ।
ਉਹ ਤੂੰ ਹੱਥ ਤੋਂ ਆ ਯਾਰ, ਤੂੰ ਫਾਲਤੂ ਗੱਲ ਨਾ ਕਰ, ਹੱਥ ਤੋਂ।
ਹੱਥ ਤੋਂ ਆ। ਪਹਿਲਾਂ ਇੱਧਰ ਪਹਿਲਾਂ ਸਾਹਮਣੇ ਕਰ,
ਇੱਕ ਮਿੰਟ,
ਸੋਡਾ ਘੋਲ ਲਿਆ?
ਸਾਹਮਣੇ ਕਰ, ਸਾਹਮਣੇ ਕਰ। ਸੋਡਾ ਘੋਲ
ਸੋਡਾ ਘੋਲ ਲਿਆ?
ਘੋਲ ਘੋਲ ਲਾ, ਘੋਲ ਘੋਲ ਘੋਲ, ਚੰਗੀ ਤਰ੍ਹਾਂ ਘੋਲ।
ਸਮਾਰ ਕੇ ਸੋਡਾ ਘੋਲ ਘੋਲ ਲਾ ਸਮਾਰ ਕੇ।
ਹੋਰ ਘੋਲ ਲੈ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਘੋਲ ਲੈ।
ਆ ਲੋ, ਆ ਲੋ, ਇੱਧਰ ਦੇਖੋ ਜੀ, ਇਹ ਥਾਣੇਦਾਰ ਸਾਹਿਬ ਕਹਿੰਦੇ ਪੈਸੇ ਲਏ ਨਹੀਂ ਤੇ ਲਓ ਜੀ, ਇਹ ਹੱਥ ਪਾਓ, ਹੱਥ ਹੱਥ ਪਾ, ਆ ਵਿੱਚ ਪਾ, ਵਿੱਚ ਪਾ।
ਲੱਖੋ ਚੱਲ ਪਾ ਹੱਥ, ਪਾ ਹੱਥ, ਹੱਥ ਪਾ ਵਿੱਚ। ਚੰਗੀ ਤਰ੍ਹਾਂ ਘੋਲ ਉਹਨੂੰ।
ਆ ਆ ਲਓ ਜੀ, ਆ ਲਓ ਜੀ, ਆ ਦੇਖੋ, ਪੈਸੇ ਲਏ ਨਹੀਂ ਪਰ ਰੰਗ ਰੰਗ ਦੇਖੋ।
ਮਸਲ। ਛੱਡੀ ਛੱਡੀ ਗਲਾਸ, ਛੱਡੀ ਛੱਡੀ ਗਲਾਸ, ਛੱਡੀ ਛੱਡੀ ਗਲਾਸ।
ਆ ਹੋਰ ਤੋਂ, ਹੋਰ ਤੋਂ,
ਹੋਰ ਕਰ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਹੋਰ ਤੋਂ। ਆ ਦੇਖੋ ਜੀ, ਪੈਸੇ ਨਾਲ ਲਏ ਨਹੀਂ।
ਆ ਕੀ ਆ?
ਆ ਕੀ ਆ? ਇਹ ਕੀ ਆ? ਇਹ ਕੀ? ਵਾਟ?
ਕੀ ਮਾਮਲਾ ਜਿਹੜਾ ਜੀ ਅੱਜ ਬੰਦੇ?
ਦਲਜੀਤ ਕੌਰ ਰਾਮਨਗਰ ਅ, ਟਿੱਬਾ ਰੋਡ ਲੁਧਿਆਣਾ ਦੇ ਰਹਿਣ ਵਾਲੇ ਨੇ। ਇਹ ਅੱਜ ਸਾਡੇ ਕੋਲ ਆਏ ਨੇ ਸਵੇਰੇ। ਇਹਨਾਂ ਨੇ ਦੱਸਿਆ ਵੀ ਇਹਨਾਂ ਨੇ ਕੋਈ ਮਕਾਨ ਤਿੰਨ ਸਾਲ ਪਹਿਲਾਂ ਵੇਚਿਆ ਸੀਗਾ। ਉਹ ਇਹਨਾਂ ਦੇ ਹਸਬੈਂਡ ਦੀ ਵੀ ਡੈਥ ਹੋ ਚੁੱਕੀ ਹੈ, ਇਹਨਾਂ ਦੇ ਫਾਦਰ ਮਦਰ ਦੀ ਵੀ ਡੈਥ ਹੋ ਚੁੱਕੀ ਹੈ ਔਰ ਇਹਨਾਂ ਦੇ ਜਿਹੜੀ ਨਨ- ਅ, ਭ- ਭਰਜਾਈ ਹੈਗੀ ਹੈ, ਇਹਨਾਂ ਦਾ ਬ੍ਰਦਰ ਬਾਹਰ ਰਹਿੰਦਾ ਹੈਗਾ, ਭਰਜਾਈ ਵੀ ਇਹਨਾਂ ਦੇ ਨਾਲ ਰਹਿੰਦੀ ਰਹੀ ਹੈ। ਉਹ ਫਿਰ ਅ, ਕੁਝ ਚਿਰ ਤੋਂ ਪਠਾਨਕੋਟ ਸਾਈਡ ਰਹਿਣ ਲੱਗ ਪਈ ਸੀਗੀ ਔਰ ਇਹਨਾਂ ਨੇ ਆ ਤਿੰਨ ਕੁ ਸਾਲ ਪਹਿਲਾਂ ਇਹਨਾਂ ਦਾ ਮਕਾਨ ਦੋ ਸੀਗੇ ਇਹਨਾਂ ਦੇ, ਅ, ਉਹ ਇੱਕ ਇਹਨਾਂ ਨੇ ਵੇਚਤਾ ਸੀਗਾ ਅਤੇ ਹੁਣ ਤਿੰਨ ਕੁ ਸਾਲ ਤੋਂ ਦੂਜੇ ਮਕਾਨ 'ਚ ਰਹਿ ਰਹੇ ਨੇ। ਉਹ ਜਿਹੜਾ ਮਕਾਨ ਵੇਚਿਆ ਹੈਗਾ, ਉਹਦੇ ਬਾਰੇ ਉਹਦੀ ਜਿਹੜੀ ਭਾਬੀ ਲੱਗਦੀ ਹੈਗੀ ਆ, ਉਹਦਾ ਕਹਿਣਾ ਹੈਗਾ ਵੀ ਤੂੰ ਇਹ ਗਲਤ ਵੇਚਤਾ। ਉਹਨੇ ਇੱਕ ਦਰਖਾਸਤ ਦਿੱਤੀ ਸੀ ਇਹਦੇ ਖਿਲਾਫ, ਲੇਡੀ ਦੇ ਖਿਲਾਫ, ਔਰ ਉਹ ਟਿੱਬੇ ਥਾਣੇ ਵਿੱਚ ਪੈਂਡਿੰਗ ਆ। ASI ਸਤਨਾਮ ਸਿੰਘ ਉਹਨੂੰ ਡੀਲ ਕਰ ਰਿਹਾ ਹੈਗਾ ਔਰ ਇਹ ਸਤਨਾਮ ਸਿੰਘ ਉਹਨੂੰ ਉਸ ਦਰਖਾਸਤ ਦੀ ਆੜ ਵਿੱਚ ਇਹਨੂੰ ਡਰਾ ਰਿਹਾ ਸੀ ਤੇ ਮੈਂ ਪਰਚਾ ਦੇ ਦੇਣਾ ਔਰ ਇੱਕ ਲੱਖ ਚਾਲੀ ਹਜ਼ਾਰ ਦੀ ਡਿਮਾਂਡ ਕਰ ਰਿਹਾ ਸੀ। ਔਰ ਇਹਨੇ ਫਿਰ ਇੱਕ ਬਲਵੀਰ ਵੀਰਾ ਹੈਗਾ, ਕੋਈ ਪ੍ਰਾਈਵੇਟ ਬੰਦਾ ਹੈਗਾ, ਉਹ ਦੋਨਾਂ ਦਾ ਨੋਨ ਆ, ASI ਦਾ ਵੀ ਲੋਨ ਨੋਨ ਸੀਗਾ ਅਤੇ ਲੇਡੀ ਦਾ ਵੀ ਨੋਨ ਸੀ। ਇਹਨੇ ਕਿਹਾ ਸੀ ਮੇਰੀ ਇਹਨਾਂ ਗੱਲ ਕਰਾਓ ਵੀ ਇਹ ਮੈਨੂੰ ਇੱਦਾਂ ਇੱਦਾਂ ਪਰੇਸ਼ਾਨ ਕਰ ਰਿਹਾ। ਉਹ ਬਲਵੀਰ ਵੀਰਾ ਉਲਟਾ ਇਹਨੂੰ ਵਿੱਚ ਹੋ ਕੇ ਮੀਡੀਏਟਰ ਬਣ ਗਿਆ। ਉਹ ਕਹਿੰਦਾ ਜੀ ਕੋਈ ਨਹੀਂ, ਤੇਰੀ ਹੁਣ ਸੱਠ ਹਜ਼ਾਰ 'ਚ ਗੱਲ ਹੋ ਗਈ ਹੈ, ਹੁਣ ਤੂੰ ਸੱਠ ਹਜ਼ਾਰ ਦੇਣਾ ਹੈਗਾ, ਇੱਕ ਲੱਖ ਚਾਲੀ ਆਪਾਂ ਨਹੀਂ ਦੇਣਾ, ਵੀ ਤੇਰਾ ਕੰਮ ਹੋ ਜਾਊਗਾ, ਤੇਰੀਆਂ ਦਰਖਾਸਤਾਂ ਸਾਰੀਆਂ ਫਾਈਲ ਹੋ ਜਾਣਗੀਆਂ। ਔਰ ਤਿੰਨ ਹਜ਼ਾਰ ਫਿਰ ਇਹਨੇ ਅਠਾਰਾਂ ਤਰੀਕ ਨੂੰ ਇਹਨੇ ਦੇ ਦਿੱਤਾ ਹੈਗਾ। ਉਹ ਕਹਿੰਦਾ ਜੀ ਬਾਕੀ ਸਤਵੰਜਾ ਹਜ਼ਾਰ ਰਹਿ ਗਿਆ, ਇਹ ਤੂੰ ਲੈ ਆ। ਇਹਨੇ ਫਿਰ ਵੀਹ ਹਜ਼ਾਰ ਅਰੇਂਜ ਕੀਤਾ ਹੈਗਾ। ਇਹਨੇ ਕਿਹਾ ਸੀ ਵੀ ਅੱਜ ਵਾਸਤੇ ਇਹਨੇ ਇਹਨੂੰ ਬੁਲਾਇਆ ਸੀਗਾ, ਇਹ ਬਲਵੀਰ ਵੀਰੇ ਦੇ ਥਰੂ ਹੀ ਇਹਨੂੰ ਬੁਲਾਇਆ ਸੀਗਾ ਵੀ ਇਹ ਤੇਰੇ ਨਾਲ ਆਊਗਾ। ਬਲਵੀਰ ਵੀਰਾ ਫਿਰ ਇਹਦੇ ਘਰ ਹੀ ਆ ਗਿਆ ਲੇਡੀ ਦੇ, ਔਰ ਇਹਨੇ ਆ ਕੇ ਇਹਨੂੰ ਇਹਨੂੰ ਕਿਹਾ ਵੀ ਚਲੋ ਚੱਲੀਏ, ਮੋਟਰਸਾਈਕਲ 'ਤੇ ਲੈ ਗਿਆ ਇਹਨੂੰ ਔਰ ਜਾ ਕੇ ਇਹ ਆਪਣੇ ਘਰ ਹੀ ਲੈ ਗਿਆ ਬਲਵੀਰ ਵੀਰਾ ਲੇਡੀ ਨੂੰ, ਔਰ ਉੱਥੇ ਇਹਨੇ ASI ਨੂੰ ਸੱਦ ਲਿਆ। ASI ਉੱਥੇ ਸਿਵਲ ਡਰੈਸ 'ਚ ਆਇਆ ਹੈਗਾ ਔਰ ਆ ਕੇ ਇਹਨੇ ਫਿਰ ਇਹਦੇ ਕੋਲ ਪੈਸੇ ਲਏ ਆ। ਔਰ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਸਾਡੀ ਵਿਜੀਲੈਂਸ ਦੀ ਟੀਮ ਹੈ, ਡੀ ਐਸ ਪੀ ਸ਼ਿਵਚੰਦ ਜਿਹਨੂੰ ਹੈੱਡ ਕਰ ਰਹੇ ਸੀਗੇ, ਔਰ ਇਹਨੂੰ ਗ੍ਰਿਫਤਾਰ ਕੀਤਾ ਹੈਗਾ ਔਰ ਰੰਗੇ ਹੱਥੀਂ ਫੜਿਆ। ਦੋਨਾਂ ਨੂੰ ਹੀ ਗ੍ਰਿਫਤਾਰ ਕਰ ਲਿਆ, ਬਲਵੀਰ ਵੀਰੇ ਨੂੰ ਵੀ ਗ੍ਰਿਫਤਾਰ ਕਰ ਲਿਆ ਔਰ ASI ਜਿਹੜਾ ਸਤਨਾਮ ਸਿੰਘ, ਕੱਲ੍ਹ ਨੂੰ ਉਹਨੂੰ ਅਦਾਲਤ ਵਿੱਚ ਪੇਸ਼ ਕਰਾਂਗੇ।
ਕਿੰਨੇ ਟੋਟਲ ਪੈਸੇ ਜਿਹੜੇ ਰੰਗੇ ਹੱਥੀਂ ਫੜੇ ਗਏ?
ਵੀਹ ਹਜ਼ਾਰ ਰੁਪਇਆ ਜਿਹੜੇ ਅੱਜ ਇਹ ਲੈ ਰਹੇ ਸੀਗੇ, ਉਹ ਵੀਹ ਹਜ਼ਾਰ ਦਾ ਟਰੈਪ ਹੋਇਆ। ਵੀਹ ਹਜ਼ਾਰ 'ਚ ਤਿੰਨ ਹਜ਼ਾਰ ਪਹਿਲਾਂ ਲੈ ਚੁੱਕੇ, ਬਾਕੀ ਅਜੇ ਇਹਨੇ ਹੋਰ ਲੈਣੇ ਸੀਗੇ ਔਰ ਇਹਨੂੰ ਕੱਲ੍ਹ ਨੂੰ ਅਸੀਂ ਪੇਸ਼ ਕਰਾਂਗੇ ਅਦਾਲਤ।
ਇਹ ਬਲਬੀਰ ਵੀਰਾ ਹੈ ਕੌਣ ਜੀ? ਕੋਈ ਪੋਲੀਟੀਕਲ ਪਾਰਟੀ?
ਬਲਵੀਰ ਵੀਰਾ ਸਿਵਲ ਮੈਨ ਹੀ ਹੈ, ਵੈਸੇ ਪੋਲੀਟੀਕਲ ਬੰਦਾ ਨਹੀਂ ਕੋਈ ਹੈਗਾ, ਵੈਸੇ ਮੁਹੱਲੇ ਦਾ ਹੈਗਾ। ਉਹ ਇਹਦਾ ਵਾਕਫ ਸੀਗਾ, ਉਹ ਵਿੱਚ ਹੋ ਕੇ ਫਿਰ ਵਿਚੋਲਗਿਰੀ ਕਰਨ ਲੱਗ ਪਿਆ। ਇਹ ਬਲਬੀਰ ਭੀਰੇ ਨੂੰ ਵੀ ਨਹੀਂ ਪਤਾ ਸੀਗਾ ਵੀ ਲੇਡੀ ਨੇ ਵਿਜੀਲੈਂਸ ਨੂੰ ਸ਼ਿਕਾਇਤ ਕਰਤੀ ਹੈ, ਅਤੇ ਉਹ ਵੀ ਉਹ ਉਹ ਫਿਰ ਦੋਨਾਂ ਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ।
ਅੱਛਾ ਜੀ।
ਇਹ ਇਹ ਉਲਟਾ ਉਹਦਾ ਫੈਸਲਾ ਕਰਾਉਣ ਦੀ ਬਜਾਏ ਉਹ ਵਿੱਚ ਫੈਸਲਾ ਕਰਾਉਣ ਲੱਗ ਪਿਆ, ਉਹਨੂੰ ਪੈਸੇ। ਅਤੇ ਇਹ ਵੀ ਜਦੋਂ ਅਸੀਂ ਕੋਸ਼ਿਸ਼ ਕੀਤੀ ਹੈ, ਤਿੰਨ ਹਜ਼ਾਰ ਰੁਪਇਆ ਜਦੋਂ ਪਹਿਲੇ ਦਿਨ ਇਹਨੇ ਲਿਆ ਹੈਗਾ, ਉਹ ਉਹਨੇ ਹਜ਼ਾਰ ਰੁਪਇਆ ASI ਨੇ ਇਹਨੂੰ ਦੇ ਦਿੱਤਾ ਸੀ ਵਿੱਚੋਂ ਵੀ ਆਹ ਤੇਰੀ ਕਮਿਸ਼ਨ ਫੜ।
ਬਲਬੀਰ ਵੀਰੇ। ਠੀਕ ਹੈ, ਵੀਹ ਹਜ਼ਾਰ ਦੇ ਵਿੱਚੋਂ ਵੀ ਕਮਿਸ਼ਨ ਬਲਵੀਰ ਵੀਰੇ ਨੂੰ ਮਿਲੀ?
ਵੀਹ ਹਜ਼ਾਰ ਤਾਂ ਮੌਕੇ 'ਤੇ ਫੜ ਲਿਆ ਸੀ ਇਹਨਾਂ ਨੂੰ, ਉਹਦੇ ਵਿੱਚੋਂ ਵੀ ਇਹਨੇ ਡੈਫੀਨੇਟਲੀ ਕੋਈ ਨਾ ਕੋਈ ਲੈਣੀ ਹੋਏਗੀ।
ਇਹ ਕੋਈ ਮੁਹੱਲੇ ਦਾ ਪ੍ਰਧਾਨ ਸੀ ਤਾਂ ਹੀ ਲੇਡੀਜ਼ ਨੇ ਉਹਨਾਂ ਅਪਰੋਚ ਕੀਤੀ ਸੀਗੀ?
ਮੁਹੱਲੇ ਦਾ ਪ੍ਰਧਾਨ ਤਾਂ ਨਹੀਂ ਹੈਗਾ, ਵੈਸੇ ਜਿੱਦਾਂ ਉਹ ਤੁਰਦਾ ਫਿਰਦਾ ਹੈਗਾ, ਇਸੇ ਉਸ ਤਰ੍ਹਾਂ ਦਾ ਬੰਦਾ ਸੀਗਾ।
ਥਾਣੇ ਥੂਣੇ ਜਾਂਦਾ ਹੋਇਆ।
ਬਾਕੀ ਸਾਰੀ ਫਰਦਰ ਅਸੀਂ ਤਫਤੀਸ਼ ਕਰਾਂਗੇ।
SMZNEWS ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।